ਦੇਖੋ ਭਾਈ, ਬਿੱਟੂ ਜੀ ਕੀ ਕਹਿੰਦੇ ਆ, ਬਿੱਟੂ ਜੀ, ਇਹ ਬਿੱਟੂ ਜੀ ਨੂੰ ਪੁੱਛੋ, ਲੇਕਿਨ ਬਿੱਟੂ ਜੀ ਬਹੁਤ ਕੁਝ ਕਹਿ ਜਾਂਦੇ। ਮੈਂਬਰ ਆਫ ਪਾਰਲੀਮੈਂਟ ਜਿਹੜੇ ਚੁਣਾਵ ਲੜ ਰਹੇ ਸੀ, ਉਹ ਦਬਕੇ ਮਾਰਦੇ ਨਜ਼ਰ ਆਏ ਕਿਸਾਨਾਂ ਨੂੰ ਕਿ ਮੈਂ ਦੇਖ ਲਾਂਗਾ, ਮੈਂ ਕਰ ਲਾਂਗਾ, ਮੈਂ ਡਰਾ ਲਾਂਗਾ। ਸੋ ਇਹ ਗੱਲ ਤਾਂ ਪਹਿਲਾਂ ਦੱਸਣੀ ਚਾਹੀਦੀ ਹੈ ਬਾਜਵਾ ਸਾਹਿਬ ਨੂੰ, ਲੇਟ ਹੋ ਗਏ ਹੈ ਮੇਰਾ ਖਿਆਲ। ਕਿਸਾਨਾਂ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ, ਕਿਸਾਨ ਤਾਂ ਅੱਜ ਵੀ ਧਰਨੇ ਤੇ ਬੈਠਾ ਹੈ।
ਸਤਿ ਸ਼੍ਰੀ ਅਕਾਲ, ਦਾ ਅਨਮਿਊਟ ਦੇਖ ਰਹੇ ਹੋ ਤੁਸੀਂ ਤੇ ਮੈਂ ਆ ਰਵੀ ਸੰਗਰਾਹੂਰ। ਪੰਜਾਬ ਪ੍ਰਦੇਸ਼ Congress ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ludhiana ਤੋਂ ਜਿੱਤਣ ਤੋਂ ਬਾਅਦ ਚੰਡੀਗੜ੍ਹ ਦਫ਼ਤਰ ਪਹੁੰਚੇ ਆ ਔਰ ਇੱਥੇ ਆਪਣੇ ਵਰਕਰਾਂ ਦੇ ਨਾਲ ਗੱਲਬਾਤ ਵੀ ਕਰਨਗੇ ਔਰ ਕੁਝ ਲੀਡਰ ਜਿਹੜੇ ਨੇ ਉਹ ਵੀ ਬੁਲਾਏ ਹੋਏ, ਉਹਨਾਂ ਦੇ ਨਾਲ ਵੀ ਚਰਚਾ ਹੋਏਗੀ। ਚਰਚਾ ਇਹ ਹੋਏਗੀ ਕਿ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਜੋ ਜ਼ਿਮਨੀ ਚੋਣਾਂ ਆ ਰਹੀਆਂ ਨੇ, ਉਸ ਦੇ ਵਿੱਚ Congress ਪ੍ਰਦਰਸ਼ਨ ਚੰਗਾ ਕਿਵੇਂ ਕਰੇ। ਹਾਲਾਂਕਿ ਲੋਕ ਸਭਾ ਚੋਣਾਂ ਦੇ ਵਿੱਚ Congress ਦਾ ਪ੍ਰਦਰਸ਼ਨ ਬਹੁਤ ਉਮਦਾ ਰਿਹਾ ਹੈ। ਆਮ ਆਦਮੀ ਪਾਰਟੀ ਨੂੰ ਪਛਾੜਿਆ ਜੋ ਪੰਜਾਬ ਦੇ ਵਿੱਚ 92 ਸੀਟਾਂ ਲੈ ਕੇ ਵਿਧਾਨ ਸਭਾ ਦੇ ਵਿੱਚ ਪਹੁੰਚੀ, ਸੱਤਾ ਦੇ ਵਿੱਚ ਪਹੁੰਚੀ, ਉਸ ਨੂੰ ਪਛਾੜ ਕੇ ਜਿਹੜਾ ਹੈ ਉਹ Congress ਨੇ ਇੱਕ ਵਾਰ ਫੇਰ ਤੋਂ ਆਪਣਾ ਉਭਾਰ ਜਿਹੜਾ ਪੰਜਾਬ ਦੇ ਵਿੱਚ ਪੈਦਾ ਕੀਤਾ। ਤਾਂ ਉਹ ਅਗਲਾ ਪ੍ਰਦਰਸ਼ਨ ਜ਼ਿਮਨੀ ਚੋਣਾਂ ਦਾ ਹੋਏਗਾ। ਹਾਲਾਂਕਿ ਅਮਰਿੰਦਰ ਸਿੰਘ Raja Warring ਔਰ ਮੀਤ ਹੇਰ ਹੋਰਾਂ ਨੇ ਆਪਣਾ ਰਿਜ਼ਾਈਨ ਵਿਧਾਨ ਸਭਾ ਤੋਂ ਨਹੀਂ ਦਿੱਤਾ। ਉਸ ਤੋਂ ਬਾਅਦ ਜਿਹੜਾ ਹੈ ਇਹ ਚੋਣਾਂ ਦਾ ਐਲਾਨ ਹੋਣਾ। ਸਭ ਤੋਂ ਪਹਿਲਾਂ ਜਲੰਧਰ ਵੈਸਟ ਦਾ ਐਲਾਨ ਹੋ ਚੁੱਕਿਆ ਹੈ ਔਰ ਉਹਨਾਂ ਚੋਣਾਂ ਦੇ ਵਿੱਚ Raja Warring ਮੰਨਦੇ ਆ ਕਿ ਇੱਕ ਚੰਗਾ ਪ੍ਰਦਰਸ਼ਨ Congress ਜਿਹੜੀ ਹੈ ਉਹ ਜ਼ਰੂਰ ਕਰੇਗੀ। ਹਾਲਾਂਕਿ ਭਾਜਪਾ ਦੇ ਵਿੱਚ ਸ਼ਾਮਲ ਹੋਏ ਅਨੁਰਾਗ ਜਿਹੜੇ ਨੇ ਉਹ ਸ਼ੀਤਲ ਅੰਗੁਰਾਲ ਜਿਹੜੇ ਨੇ ਉਹ ਇਸ ਗੱਲ ਦਾ ਦਾਅਵਾ ਕਰਦੇ ਆ ਕਿ ਕੋਈ ਵੀ ਮੈਦਾਨ ਦੇ ਵਿੱਚ ਆਏਗਾ ਤਾਂ ਵੈਸਟ ਜਲੰਧਰ ਜਿਹੜਾ ਹੈ ਉਹਨਾਂ ਦੇ ਵਿੱਚ ਉਹਨਾਂ ਦੀ ਜਿੱਤ ਪੱਕੀ ਹੈ ਔਰ ਕੋਈ ਵੀ ਕੈਂਡੀਡੇਟ ਆਏਗਾ ਉਸ ਨੂੰ ਪਛਾੜਨਗੇ। ਪਰ Congress ਮੰਨਦੀ ਹੈ ਕਿ ਉਹਨਾਂ ਦੇ ਵੱਲੋਂ ਚੰਗਾ ਪ੍ਰਦਰਸ਼ਨ ਕੀਤਾ ਜਾਏਗਾ। ਤਮਾਮ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਹਾਲ ਹੀ ਵਿੱਚ ਵਾਪਰੀਆਂ, ਚਾਹੇ ਉਹ Ravneet Bittu ਦਾ ਬਿਆਨ ਹੋਵੇ ਜਿਸ ਵਿੱਚ ਉਹ ਕਹਿੰਦੇ ਆ ਕਿ ਉਹ ਕਿਸੇ ਵੀ ਜੇਕਰ ਬੰਦੀ ਸਿੰਘਾਂ ਦੀ ਗੱਲ ਛਿੜਦੀ ਹੈ, ਕੇਂਦਰ ਸਰਕਾਰ ਉਹਨਾਂ ਨੂੰ ਰਿਹਾ ਕਰਨਾ ਚਾਹੁੰਦੀ ਹੈ, ਨਾ ਤਾਂ Ravneet Bittu ਤੇ ਨਾ ਹੀ ਉਹਨਾਂ ਦਾ ਪਰਿਵਾਰ ਜਿਹੜਾ ਇਸ ਦਾ ਵਿਰੋਧ ਕਰੇਗਾ। ਤਮਾਮ ਵਿਸ਼ਿਆਂ ਤੇ ਗੱਲਬਾਤ ਹੋਈ ਹੈ, ਕੀ ਕੁਝ ਕਹਿ ਰਹੇ ਨੇ Raja Warring, ਤੁਹਾਨੂੰ ਸੁਣਾਉਂਦੇ ਹਾਂ।
भाई, मैं समझता हूं कि बहुत अच्छे नतीजे आए और जिस प्रकार से हमारी अपेक्षा थी कि सबसे बड़ी पार्टी के रूप में और सबसे ज्यादा सीट Congress पार्टी पंजाब में जीतेगी, वैसा ही हुआ। लोगों ने विश्वास जताया है Congress पार्टी में और नए संकेत दिए हैं 2027 के लिए कि लोग ये महसूस करते हैं कि Congress पार्टी ही ऐसा पार्टी है जो पंजाब का नेतृत्व कर सकती है और ये भविष्य में के संकेत दिए हैं। अब हमें जोरदार तरीके से लगना होगा और ओवर कॉन्फिडेंस में ना होकर जमीन स्तर पर जाकर नए लोगों को जिम्मेदारी देनी होगी जहां जहां हमें लगता है कि जिम्मेदारी देने की जरूरत है और अभी से हमें सब कुछ तय करना होगा अगले 6 महीनों में कि कौन कहां से चुनाव लड़ेगा और अगली रणनीति क्या होगी।
ਵੜਿੰਗ ਸਾਹਿਬ, ਇੱਕ ਬਿੱਟੂ ਜੀ ਕਹਿ ਰਹੇ ਨੇ ਕਿ ਹੁਣ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਵਿਰੋਧ ਨਹੀਂ ਕਰਨਗੇ।
ਦੇਖੋ ਬਈ, ਬਿੱਟੂ ਜੀ ਕੀ ਕਹਿੰਦੇ ਆ, ਬਿੱਟੂ ਜੀ, ਇਹ ਬਿੱਟੂ ਜੀ ਨੂੰ ਪੁੱਛੋ, ਲੇਕਿਨ ਬਿੱਟੂ ਜੀ ਬਹੁਤ ਕੁਝ ਕਹਿ ਜਾਂਦੇ ਨੇ। ਪਹਿਲਾਂ ਉਹ ਕਹਿੰਦੇ ਸੀ ਕਿ ਮੈਂ BJP ਇਸ ਕਰਕੇ ਜੁਆਇਨ ਕਰ ਰਿਹਾ ਕਿਉਂਕਿ ਰਾਹੁਲ ਗਾਂਧੀ ਜੀ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਬੰਦੀ ਸਿੱਖਾਂ, ਮੈਂ ਵੀ ਆਪਣੇ ਪਿਤਾ ਦੇ ਕਾਤਲਾਂ ਨੂੰ ਅਸੀਂ ਛੱਡਤਾ ਤੇ ਤੁਸੀਂ ਵੀ ਬੰਦੀ ਸਿੱਖਾਂ ਨੂੰ ਰਿਹਾ ਕਰ ਦਿਓ। ਇਹ ਗੱਲ ਬਿੱਟੂ ਨੇ ਕਹੀ ਕਿ ਮੈਨੂੰ ਰਾਹੁਲ ਗਾਂਧੀ ਨੇ ਇਹ ਗੱਲ ਕਹੀ, ਜਿਹੜੀ ਕਿ ਮੇਰੇ ਸਿਧਾਂਤਾਂ ਦੇ ਖਿਲਾਫ ਹੈ। ਅੱਜ ਉਹ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਕੋਈ ਇਤਰਾਜ਼ ਨਹੀਂ ਬੰਦੀ ਸਿੱਖਾਂ ਦੀ ਰਿਹਾਈ ਤੇ। ਤੇ ਹੁਣ ਬਿੱਟੂ ਜੀ ਦਾ ਤਾਂ ਕੋਈ ਪਤਾ ਨਹੀਂ ਨਾ ਬਿੱਟੂ ਜੀ ਕਦ ਕੀ ਕਹਿੰਦੇ ਨੇ, ਲੇਕਿਨ ਹਾਂ, ਦੇਸ਼ ਦੇ ਸੰਵਿਧਾਨ ਦੇ ਮੁਤਾਬਕ, ਕਨਸਟੀਟਿਊਸ਼ਨ ਆਫ ਇੰਡੀਆ ਦੇ ਮੁਤਾਬਕ, ਜਿਹੜਾ ਵਿਅਕਤੀ ਇਸ ਦੇਸ਼ ਦੇ ਸੰਵਿਧਾਨ 'ਚ ਵਿਸ਼ਵਾਸ ਰੱਖਦਾ, ਲੋਕਤੰਤਰ 'ਚ ਵਿਸ਼ਵਾਸ ਰੱਖਦਾ, ਉਹਨੂੰ ਕਿਸੇ ਵੀ ਕਿਸਮ ਦਾ ਕੋਈ ਇਤਰਾਜ਼, ਪਰੇਸ਼ਾਨੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੋ ਕਾਨੂੰਨ ਦੇ ਤਹਿਤ ਜੋ ਗੱਲ ਹੈ ਉਹਨੂੰ ਮੰਨ ਲੈਣਾ ਚਾਹੀਦਾ ਹੈ। ਜੇ ਸਜ਼ਾਵਾਂ ਪੂਰੀਆਂ ਹੋ ਗਈਆਂ ਨੇ ਤਾਂ ਉਹਨਾਂ ਦੀ ਰਿਹਾਈ ਹੋ ਜਾਏ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਬਟ ਬਿੱਟੂ ਜੀ ਦੀਆਂ ਗੱਲਾਂ ਤੇ ਮੈਨੂੰ ਹਜੇ ਵੀ ਕੋਈ ਸ਼ੱਕ ਲੱਗਦਾ।
जलंधर लोकसभा चुनाव भी जो अनाउंस कर दी गई, बाई इलेक्शंस है जलंधर, तो उसको लेकर Congress की कैसी तैयारी है?
देखो, वैसे तो अच्छा होता कि इलेक्शन कमीशन इन चीजों पर ध्यान रखता कि चुनाव अब हरियाणा के साथ होते, जब हरियाणा के 6 महीनों तक चुनाव है, इस प्रकार से बीच में अपनी मर्जी से चुनाव अनाउंस कर देना, क्योंकि इसमें मेरे को लगता है कि स्टेट का बहुत बड़ा नुकसान होता है, क्योंकि अब फिर कोड लग जाएगा, फिर एक महीने के लिए वो होगा, तो ऐसा नहीं होता तो अच्छा होता। लेकिन हम जलंधर चुनाव के लिए पूरे पूरा तैयार हैं, 101% वहां पर हमारी तैयारी है और हम चुनाव जीत के जलंधर की वेस्ट में मेरे को लगता दम लेंगे।
सर, गुरमीत राम रहीम ने एक बार फिर फरलो मांगी है।
कोर्ट में पिटीशन फाइल किया हुआ।
अब भाई, गुरमीत राम रहीम जी, अब उनका अधिकार है, वो जब भी कुछ मांग सकते हैं। हमें तो इस बात का कोई एतराज नहीं है। कोई बंदा मांगता है पेरोल पर, मैं कहूं कि मेरे को किसी बात का एतराज है? ये उनका अधिकार है, तो वो देना ना देना तो सरकार का काम है।
वड़िंग साहब, नीट एग्जाम को लेकर बड़े सवाल उठ रहे हैं और कई छात्रों ने इसमें भविष्य से खिलवाड़ इसको बताया। कैसे आप देख रहे हैं, इस पर क्या होना चाहिए?
100% हमने तो अपने मैनिफेस्टो में भी लिखा था, ये बिल्कुल अन्याय और धक्का है। कब कब खत्म होंगे ये पेपर वाला काम, पेपर लीक वाला? अब लोगों के भविष्य का सवाल है, लोग धरने पर बैठे हैं, और सरकार का इसके ऊपर कोई टिप्पणी नहीं है। ये नौजवानों को भविष्य का सवाल है। मेरे को लगता है कि इसके ऊपर कब रोक होगी यार, ये कब बंद होगा? अब सदियों हो गई ये सुनते सुनते, 45 साल के हो गए कि ये हो गया, आज भी पेपर लीक हो गया, आज भी ये हो गया है। तो बिल्कुल बच्चों के भविष्य का सवाल है, इसके ऊपर सरकारों को चिंता करनी चाहिए और कुछ ऐसा रुख अपनाना चाहिए कि ऐसा ना हो आगे से। Thank you.
आप एमएलए गज्जन माजरा का बारे में कुछ खुलासा हुआ है कि उनको वीआईपी ट्रीटमेंट हॉस्पिटल में दिया जा रहा है।
चलो, मेरे को लगता है कि राजनीति में बहुत छोटी बात है, किसको वीआईपी ट्रीटमेंट दिया जा रहा है या नहीं दिया जा रहा है। अब मैंने तो देखा नहीं है और हो सकता दिया जा रहा हो।
हॉस्पिटल
जो बंदा जेल में है उसको वीआईपी दे दो चाहे वीआईपी ना दे दो, it's one and the same thing.
हॉस्पिटल में भर्ती हो।
अब हॉस्पिटल में भर्ती हैं भाई, मेरे खिलाफ हैं, हमारी पार्टी के नहीं हैं, और मैं खामखा उसके बारे में टिप्पणी कर दूं वो भर्ती क्यों है और उनके ऊपर क्या है, ये तो वही बता सकते हैं डॉक्टर। लेकिन मेरे को लगता है कि जेल, हर व्यक्ति जेल तो जेल है, चाहे वो वीआईपी ट्रीटमेंट ले रहा है तो चाहे नहीं ले रहा है, लेकिन मेरे को लगता है वो तब तक बरी नहीं होंगे जब तक कानून उनको बरी नहीं करे।
ਵੜਿੰਗ ਸਾਹਿਬ, ਜੇ ਕਮੈਂਟ ਕਰਨਾ ਚਾਹੋ, ਕੱਲ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਮੈਰਾਥਨ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ, 6 ਘੰਟੇ ਮੀਟਿੰਗ ਚੱਲਦੀ ਹੈ। ਹਾਲਾਂਕਿ ਚਰਚਾਵਾਂ ਤਾਂ ਅੰਦਰੋਂ ਇਹ ਵੀ ਸੀਗੀਆਂ ਕਿ ਪ੍ਰਧਾਨ ਬਦਲਣ ਦੀ ਗੱਲ ਹੈ। ਉਹਨਾਂ ਦੇ ਆਪਣੇ ਵੱਡੇ ਲੀਡਰ ਚਰਨਜੀਤ ਸਿੰਘ ਬਰਾੜ ਹੋਰਾਂ ਨੇ ਇੱਕ ਖੁੱਲ੍ਹਾ ਪੱਤਰ ਵੀ ਉਹਨਾਂ ਤੱਕ ਪਹੁੰਚਾਇਆ ਕਿ ਤੁਸੀਂ ਸਮਾਂ ਨਹੀਂ ਦਿੱਤਾ, ਚਲੋ ਮੈਂ ਪੱਤਰ ਰਾਹੀਂ ਦੱਸਦਾ ਕਿ ਇੱਕ 5 ਮੈਂਬਰੀ ਕਮੇਟੀ ਬਣਾ ਲਓ ਤਾਂ ਕਿ ਪ੍ਰਧਾਨ ਦੀ ਜਗ੍ਹਾ ਤੇ ਉਹ ਫੈਸਲੇ ਲੈ ਸਕਣ ਜਦੋਂ ਤੱਕ ਅਗਲਾ ਪ੍ਰਧਾਨ ਨਹੀਂ ਚੁਣਿਆ ਜਾਂਦਾ। ਇਸ ਮੈਰਾਥਨ ਮੀਟਿੰਗ ਦੇ ਵਿੱਚ ਤੁਸੀਂ ਕੀ ਕਮੈਂਟ ਕਰਨਾ ਚਾਹੋਗੇ?
ਆਪਣਾ ਮੈਂ
ਸੁਖਦੇਵ ਸਿੰਘ ਢੀਂਡਸਾ ਸਾਹਿਬ ਨਹੀਂ ਪਹੁੰਚੇ, ਬਿਕਰਮਜੀਤ ਮਜੀਠੀਆ ਨਹੀਂ ਪਹੁੰਚਦੇ, ਸਿਕੰਦਰ ਸਿੰਘ ਮਲੂਕਾ ਨਹੀਂ ਪਹੁੰਚਦੇ।
ਸਿਕੰਦਰ ਸਿੰਘ ਮਲੂਕਾ ਨੇ ਤਾਂ ਹੁਣ ਕੀ ਪਹੁੰਚਣਾ, ਉਹਨਾਂ ਨੇ ਤਾਂ ਵਿਚਾਰਿਆਂ ਨੇ ਉਹਨਾਂ ਦੀ ਜਿਹੜੀ ਮੇਰੇ ਖਿਆਲ ਨੂੰਹ ਰਾਣੀ ਸੀ, ਉਹਨਾਂ ਨੇ BJP ਜੁਆਇਨ ਕਰ ਲਈ ਹੈ। ਹੁਣ ਉਹਨਾਂ ਦਾ ਪਹੁੰਚਣਾ ਤਾਂ ਮੇਰੇ ਖਿਆਲ ਮੁਮਕਿਨ ਹੀ ਨਹੀਂ ਹੈ। ਲੇਕਿਨ ਬਾਕੀ ਇੰਟਰਨਲ ਮਾਮਲਾ ਉਹਨਾਂ ਤੇ ਰਾਜਾ ਵੜਿੰਗ, ਮੈਂ ਸਮਝਦਾ ਕਿਸੇ ਤਰ੍ਹਾਂ ਦੀ ਟਿੱਪਣੀ ਕਰਾਂਗਾ ਤਾਂ ਉਹ ਜਾਇਜ਼ ਨਹੀਂ ਬਣਦੀ ਹੈ, ਪਰ ਲੋਕਾਂ ਦੀਆਂ ਭਾਵਨਾਵਾਂ ਹੈ ਜਿਹੜੀਆਂ ਉਹਨਾਂ ਨੇ ਪ੍ਰਗਟ ਕੀਤੀਆਂ ਨੇ, ਇਹ ਸਾਰਾ ਪੰਜਾਬ ਕਹਿ ਰਿਹਾ ਇਹ ਗੱਲ ਨੂੰ, ਲੇਕਿਨ ਕੋਈ ਸਮਝੇ ਤਾਂ ਹੀ ਗੱਲ ਬਣੇਗੀ। ਜੇ ਬਾਕੀ ਉਹਨਾਂ ਦੀ ਆਪਣੀ ਪਾਰਟੀ ਹੈ, ਮੈਂ ਉਹਦੇ ਤੇ ਕੀ ਕਹਿਣਾ।
ਫਤਿਹ ਜੰਗ ਬਾਜਵਾ ਨੇ ਕਿਹਾ ਕਿ ਜਿਹੜਾ ਪੰਜਾਬ ਵਿੱਚ ਜੇਕਰ ਕਿਸਾਨਾਂ ਦਾ ਹੱਲ ਨਹੀਂ ਹੁੰਦਾ ਤਾਂ ਅਸੀਂ ਪੰਜਾਬ ਜਿਹੜੀ ਕੰਪੇਨ ਕਰ ਰਹੇ ਹਾਂ ਬੇਫਾਲਤੂ ਹੈਗੀ ਹੈ। ਤੁਸੀਂ ਕਿੱਦਾਂ ਦੇਖਦੇ ਹੋ? ਕਹਿੰਦੇ ਸੈਂਟਰ ਨਾਲ ਗੱਲ ਹੋਈ, ਜਲਦੀ ਮੀਟਿੰਗ ਹੋਏਗੀ।
ਸੋ ਇਹ ਗੱਲ ਤਾਂ ਪਹਿਲਾਂ ਦੱਸਣੀ ਚਾਹੀਦੀ ਹੈ ਬਾਜਵਾ ਸਾਹਿਬ ਨੂੰ, ਲੇਟ ਹੋ ਗਏ ਹੈ ਮੇਰਾ ਖਿਆਲ। ਕਿਸਾਨਾਂ ਬਾਰੇ ਤਾਂ ਕੋਈ ਸੋਚ ਹੀ ਨਹੀਂ ਰਿਹਾ, ਕਿਸਾਨ ਤਾਂ ਅੱਜ ਵੀ ਧਰਨੇ ਤੇ ਬੈਠਾ ਹੈ, ਕਿਸਾਨ ਅੱਜ ਵੀ ਧਰਨੇ ਤੇ ਬੈਠੇ ਹੈ। ਮੈਂ ਜਲਦੀ ਕਿਸਾਨਾਂ ਦੇ ਨਾਲ ਮੁਲਾਕਾਤ ਕਰਾਂਗਾ, ਜਥੇਬੰਦੀਆਂ ਦੇ ਨਾਲ, ਔਰ ਜਥੇਬੰਦੀਆਂ ਨੂੰ ਪੁੱਛ ਕੇ ਅਗਲੀ ਜਿਹੜੀ ਰਣਨੀਤੀ ਵੀ ਹੋਗੀ, ਔਰ ਲੋਕ ਸਭਾ ਦੇ ਵਿੱਚ ਵੀ ਕਿਸਾਨ ਜਥੇਬੰਦੀਆਂ ਦੇ ਇਸ਼ੂਸ ਤੇ, ਮੁੱਦਿਆਂ ਤੇ ਅਸੀਂ ਗੱਲ ਕਰਾਂਗੇ। ਸਭ ਤੋਂ ਵੱਡਾ ਮੁੱਦਾ ਹੈ ਔਰ ਇਹਨੂੰ ਸਭ ਤੋਂ ਪਹਿਲਾਂ ਐਡਰੈਸ ਕਰਨਾ ਚਾਹੀਦਾ, ਨਾ ਕਿ ਉਲਟਾ ਇਹਨਾਂ ਦੇ ਮੈਂਬਰ ਆਫ ਪਾਰਲੀਮੈਂਟ ਜਿਹੜੇ ਚੁਣਾਵ ਲੜ ਰਹੇ ਸੀ, ਉਹ ਦਬਕੇ ਮਾਰਦੇ ਨਜ਼ਰ ਆਏ ਕਿਸਾਨਾਂ ਨੂੰ ਕਿ ਮੈਂ ਦੇਖ ਲਾਂਗਾ, ਮੈਂ ਕਰ ਲਾਂਗਾ, ਮੈਂ ਡਰਾ ਲਾਂਗਾ। ਐਦਾਂ ਦੀਆਂ ਗੱਲਾਂ ਕਰਦੇ ਸੀ ਵੀ ਜਿਵੇਂ ਜਿਵੇਂ ਕੋਈ ਭੀਖ ਦੇ ਰਿਹਾ ਪੰਜਾਬ ਨੂੰ। ਪੰਜਾਬ ਦਾ ਹੱਕ ਹੈ, ਚਾਹੇ ਉਹ ਕੇਂਦਰ ਸਰਕਾਰ ਤੋਂ ਜਿਹੜੀਆਂ ਸਕੀਮਸ ਆਉਂਦੀਆਂ, ਉਹ ਕਿਤੋਂ ਅਲਟੀਮੇਟਲੀ ਦਿੱਲੀ ਨਹੀਂ ਬਣਾ ਕੇ ਲਿਆਉਂਦਾ, ਉਹ ਸਾਰਾ ਦਾ ਸਾਰਾ ਜਿਹੜਾ ਫੈਡਰਲ ਢਾਂਚਾ ਉਹ ਸਟੇਟਾਂ ਤੋਂ ਚੱਲਦਾ ਹੈ। ਸੋ ਮੇਰੇ ਹਿਸਾਬ ਨਾਲ ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਉਲਟਾ ਉਹਨਾਂ ਨਾਲ ਬੈਠ ਕੇ ਸਹਿਮਤੀ ਜਤਾ ਕੇ ਉਹਨਾਂ ਦੇ ਮਸਲੇ ਨੂੰ ਹੱਲ ਕਰਨਾ ਚਾਹੀਦਾ।